ਹੁਬਕੀਂ ਹੁਬਕੀਂ ਰੋਈਆਂ ਗਲੀਆਂ ਸ਼ਹਿਰ ਦੀਆਂ, ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਕਰਕੇ ਗਲੀਆਂ ਸੁੰਨੀਆਂ ਦਾਤਾ ਤੁਰ ਚੱਲਿਆ, ਦੱਸ ਕੇ ਜਾਵੀਂ ਕਦੋਂ ਦੁਬਾਰਾ ਆਵੇਂਗਾ। ਦੱਸ ਕੇ ਜਾਵੀਂ ਕਦੋਂ ਦੁਬਾਰਾ ਆਵੇਂਗਾ। ਸੁੰਨਾ ਕਰਕੇ ਚੱਲਿਆ ਏਂ ਜਿਸ ਵਿਹੜੇ ਨੂੰ, ਕਦੋਂ ਆਣ ਕੇ ਇੱਥੇ ਤਖਤ ਸਜਾਵੇਂਗਾ। ਕਦੋਂ ਆਣ ਕੇ ਇੱਥੇ ਤਖਤ ਸਜਾਵੇਂਗਾ। ਤਰਸ ਨਾ ਜਾਵਾਂ ਦਾਤਾ ਕਲਗੀ ਦੇ ਲਿਸ਼ਕਾਰੇ ਨੂੰ, ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਕੀ ਕੀ ਗਾਵਾਂ ਗੁਣ ਤੇਰੇ ਵਡਿਆਈਆਂ ਦੇ, ਕੌਣ ਤੋਰੇ ਇੰਜ ਬਾਪ ਸ਼ਹੀਦੀ ਦੇਣ ਲਈ। ਕੌਣ ਤੋਰੇ ਇੰਜ ਬਾਪ ਸ਼ਹੀਦੀ ਦੇਣ ਲਈ। ਪਾਤਸ਼ਾਹ ਇੱਕ ਵੀ ਤਿਉੜੀ ਮੱਥੇ ਉੱਤੇ ਦੇਖੀ ਨਾ, ਬੇਸ਼ੱਕ ਤੁਰ ਗਏ ਸਾਥੀ ਜਦ ਸੀ ਭੀੜ ਪਈ। ਬੇਸ਼ੱਕ ਤੁਰ ਗਏ ਸਾਥੀ ਜਦ ਸੀ ਭੀੜ ਪਈ। ਨਾ ਤੁਰ ਹੁਣ ਰਾਤ ਹਨੇਰੀ ਨਦੀ ਕਿਨਾਰੇ ਨੂੰ, ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਬੁੱਢੜੀ ਅੰਮੜੀ ਝੱਲੂ ਕਿਵੇਂ ਬੁਛਾੜਾਂ ਨੂੰ, ਸਰਦ ਹਵਾਵਾਂ ਡਿੱਗ ਡੋਲੇ ਤਨ ਖਾਂਦਾ ਏ। ਸਰਦ ਹਵਾਵਾਂ ਡਿੱਗ ਡੋਲੇ ਤਨ ਖਾਂਦਾ ਏ। ਕੰਬਣੀ ਜੋਰਾਵਰ ਨੂੰ ਛਿੜ ਪਈ ਅੰਤਾਂ ਦੀ। ਵੇਖ ਤਾਂ ਠਰਦਾ ਕਿਵੇਂ ਫਤਿਹ ਸਿੰਘ ਜਾਂਦਾ ਏ। ਵੇਖ ਤਾਂ ਠਰਦਾ ਕਿਵੇਂ ਫਤਿਹ ਸਿੰਘ ਜਾਂਦਾ ਏ। ਮੈਂ ਸਮਝਾਉਣਾ ਜਾ ਕੇ ਉਸ ਹੰਕਾਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਹੋਣਾ ਨਹੀਂ ਝੁਕਾ ਪਰ ਨੀਲੇ ਦੇ ਅਸਵਾਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਹੁਬਕੀ ਹੁਬਕੀ ਰੋਈਆਂ ਗਲੀਆਂ ਸ਼ਹਿਰ ਦੀਆਂ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਹੁਬਕੀ ਹੁਬਕੀ ਰੋਈਆਂ ਗਲੀਆਂ ਸ਼ਹਿਰ ਦੀਆਂ।
ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਕਰਕੇ ਗਲੀਆਂ ਸੁੰਨੀਆਂ ਦਾਤਾ ਤੁਰ ਚੱਲਿਆ, ਦੱਸ ਕੇ ਜਾਵੀਂ ਕਦੋਂ ਦੁਬਾਰਾ ਆਵੇਂਗਾ। ਦੱਸ ਕੇ ਜਾਵੀਂ ਕਦੋਂ ਦੁਬਾਰਾ ਆਵੇਂਗਾ। ਸੁੰਨਾ ਕਰਕੇ ਚੱਲਿਆ ਏ ਜਿਸ ਵਿਹੜੇ ਨੂੰ, ਕਦੋਂ ਆਣ ਕੇ ਇੱਥੇ ਤਖਤ ਸਜਾਵੇਂਗਾ। ਕਦੋਂ ਆਣ ਕੇ ਇੱਥੇ ਤਖਤ ਸਜਾਵੇਂਗਾ। ਤਰਸ ਨਾ ਜਾਵਾਂ ਦਾਤਾ ਕਲਗੀ ਦੇ ਲਿਸ਼ਕਾਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਕੀ ਕੀ ਗਾਵਾਂ ਗੁਣ ਤੇਰੇ ਵਡਿਆਈਆਂ ਦੇ, ਕੌਣ ਤੋਰੇ ਇੰਜ ਬਾਪ ਸ਼ਹੀਦੀ ਦੇਣ ਲਈ। ਕੌਣ ਤੋਰੇ ਇੰਜ ਬਾਪ ਸ਼ਹੀਦੀ ਦੇਣ ਲਈ। ਪਾਤਸ਼ਾਹ ਇੱਕ ਵੀ ਤਿਉੜੀ ਮੱਥੇ ਉੱਤੇ ਦੇਖੀ ਨਾ, ਬੇਸ਼ੱਕ ਤੁਰ ਗਏ ਸਾਥੀ ਜਦ ਸੀ ਭੀੜ ਪਈ। ਬੇਸ਼ੱਕ ਤੁਰ ਗਏ ਸਾਥੀ ਜਦ ਸੀ ਭੀੜ ਪਈ। ਨਾ ਤੁਰ ਹੁਣ ਰਾਤ ਹਨੇਰੀ ਨਦੀ ਕਿਨਾਰੇ ਨੂੰ, ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਬੁੱਢੜੀ ਅੰਮੜੀ ਝੱਲੂ ਕਿਵੇਂ ਬੁਛਾੜਾਂ ਨੂੰ, ਸਰਦ ਹਵਾਵਾਂ ਡਿੱਗ ਡੋਲੇ ਤਨ ਖਾਂਦਾ ਏ। ਸਰਦ ਹਵਾਵਾਂ ਡਿੱਗ ਡੋਲੇ ਤਨ ਖਾਂਦਾ ਏ। ਕੰਬਣੀ ਜੋਰਾਵਰ ਨੂੰ ਛਿੜ ਪਈ ਅੰਤਾਂ ਦੀ। ਵੇਖ ਤਾਂ ਠਰਦਾ ਕਿਵੇਂ ਫਤਿਹ ਸਿੰਘ ਜਾਂਦਾ ਏ। ਵੇਖ ਤਾਂ ਠਰਦਾ ਕਿਵੇਂ ਫਤਿਹ ਸਿੰਘ ਜਾਂਦਾ ਏ। ਮੈਂ ਸਮਝਾਉਣਾ ਜਾ ਕੇ ਉਸ ਹੰਕਾਰੇ ਨੂੰ, ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਹੋਣਾ ਨਹੀਂ ਝੁਕਾ ਪਰ ਨੀਲੇ ਦੇ ਅਸਵਾਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਹੁਬਕੀ ਹੁਬਕੀ ਰੋਈਆਂ ਗਲੀਆਂ ਸ਼ਹਿਰ ਦੀਆਂ, ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ।